ਬੇਅਦਬੀਆਂ ਉਦੋਂ ਸ਼ੁਰੂ ਹੋਈਆਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪੰਨੇ ਕਹਿਣਾ ਸ਼ੁਰੂ ਕਰਤਾ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਕਹਿੰਦੇ ਸੀ ਆਪਦੀਆਂ ਸਟੇਜਾਂ ਤੋਂ, ਉਹਨਾਂ ਨੂੰ ਸਾਡੇ ਅਕਾਲ ਤਖਤ ਸਾਹਿਬ ਨੇ ਮਾਫੀਆਂ ਦਿੱਤੀਆਂ।
ਹੂੰ।
ਤੇ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿੱਥੋਂ ਕਰ ਲਾਂਗੇ? ਜਿਹੜੀਆਂ ਬੀਬੀਆਂ ਗੁਰੂ ਘਰਾਂ ਦੇ ਵਿੱਚ ਜਾ ਕੇ ਟੇਬਲ ਲਾ ਕੇ ਪਿੱਛੇ ਬਹਿ ਕੇ ਟੇਬਲਾਂ ਤੇ ਬੈਠਦੀਆਂ ਲੱਤਾਂ ਲਮਕਾ ਕੇ, ਉਹੀ ਕਿਸੇ ਨਾ ਉਹੀ ਜੇ ਘਰੇ ਕੋਈ ਫੰਕਸ਼ਨ ਹੋਵੇ ਤਾਂ ਨੱਚਦੀਆਂ ਹੁੰਦੀਆਂ, ਉਦੋਂ ਤਾਂ ਗੋਡੇ ਦੁਖਦੇ ਨਹੀਂ। ਅਸੀਂ ਗੱਡੀ ਲੈ ਲੈਂਦੇ ਆ, ਮਹਾਰਾਜ ਦੀ ਕਿਰਪਾ ਨਾਲ ਲਈ ਆ।
ਹੂੰ।
ਅਸੀਂ ਘਰੋਂ ਚਾਰ ਪੰਜ ਜਣੇ ਜਾਂਦੇ ਆ, ਪਾਠੀ ਸਿੰਘ ਸਿਰ ਤੋਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਪੱਟਾਂ ਤੇ ਰੱਖ ਲੈਂਦੇ।
ਹੂੰ ਹੂੰ।
ਯਾਰ ਜਿਹਦੀ ਗੋਦੀ 'ਚ ਬਹਿਣਾ ਸੀਗਾ ਤੁਸੀਂ ਉਹਨੂੰ ਆਪਦੀ ਗੋਦੀ 'ਚ ਬਿਠਾਈ ਜਾਂਦੇ ਹੋ। ਇੰਨੇ ਜੋਗੇ ਹੈਗੇ ਆਪਾਂ? ਪੰਜ ਸਰੂਪ ਸੰਸਕਾਰ ਕੀਤੇ ਆ ਉਹਨੇ।
ਹਾਂਜੀ ਹਾਂ।
ਤੇ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਗੁਰੂ ਘਰ ਦੇ ਵਿੱਚ ਪੰਜ ਸਰੂਪ ਤੁਸੀਂ ਕਰਨੇ ਕੀ ਆ? ਇਹ ਤੁਹਾਨੂੰ ਨਹੀਂ ਲੱਗਦਾ ਵੀ ਅਕਾਲ ਤਖਤ ਸਾਹਿਬ ਤੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਜਾਣਾ ਚਾਹੀਦਾ ਵੀ ਜਿਹੜੇ ਪਿੰਡ ਦੇ ਵਿੱਚ, ਜਿਹੜੇ ਗੁਰੂ ਘਰ ਦੇ ਵਿੱਚ ਬੇਅਦਬੀ ਹੋ ਗਈ, ਅਸੀਂ ਉੱਥੇ ਦੁਬਾਰਾ ਸਰੂਪ ਨਹੀਂ ਜਾਣ ਦੇਣਾ?
ਹੂੰ।
ਜਦੋਂ ਮਿਚਣੀ ਤੇ ਫਤਿਹ ਕੀਤਾ ਤਾਂ ਮਿਚਣੀ ਦੇ ਪਠਾਨ ਨਾ ਇੱਕ ਬ੍ਰਾਹਮਣਾਂ ਦੀ ਕੁੜੀ ਚੱਕ ਕੇ ਲੈ ਗਏ।
ਅੱਛਾ।
ਉਹ ਬ੍ਰਾਹਮਣ ਜਦੋਂ ਆਏ ਫਰਿਆਦ ਲੈ ਕੇ ਹਰੀ ਸਿੰਘ ਨਲੂਏ ਕੋਲੇ ਵੀ ਬਾਬਾ ਜੀ ਸਾਡੀ ਧੀ ਨੂੰ ਲੈ ਗਏ ਆ ਤੇ ਛੁਡਾ ਕੇ ਲਿਆਓ। ਤੇ ਉਹ ਜਿਹੜਾ ਮਿਚਣੀ ਦਾ ਪਠਾਨ ਆ, ਉਹਦੀ ਆਦਤ ਆ, ਉਹ ਕੁੜੀ ਦੀ ਪੱਤ ਲੁੱਟ ਕੇ ਉਹਨੂੰ ਮਾਰ ਦਿੰਦਾ। ਉਹ ਜਦੋਂ ਛੁਡਾ ਕੇ ਜਾਂ ਉਹਦੇ ਨਾਲ ਲੈ ਕੇ ਆਏ ਜੰਗ ਕਰਕੇ ਵਾਪਸ, ਤੇ ਕਹਿੰਦੇ ਲਓ ਵੀ ਭਾਈ ਤੁਹਾਡੀ ਧੀ ਵਾਪਸ ਲੈ ਜਾਓ। ਤੇ ਉਦੋਂ ਬ੍ਰਾਹਮਣ ਕਹਿੰਦੇ ਵੀ ਇੱਕ ਦਿਨ ਇਹ ਮੁਗਲਾਂ ਦੇ ਘਰੇ ਰਹਿ ਕੇ ਆਈ ਹੈ, ਇਹ ਦੂਸ਼ਿਤ ਹੋ ਗਈ ਹੈ।
ਹੂੰ।
ਤੇ ਉਹ ਬੀਬੀ ਗਾੜੀਓਂ ਕਹਿੰਦੀ ਕਹਿੰਦੀ ਵੀ ਜਿਹੜੇ ਮੇਰੀ ਪੱਤ ਨਹੀਂ ਬਚਾ ਸਕੇ, ਅੱਜ ਜੇ ਤੂੰ ਮੇਰੀ ਪੰਥ ਦੇ ਸ਼ੇਰਾ ਪੱਤ ਬਚਾਈ ਹੈ ਤੇ ਅੱਜ ਇਹ ਮੈਨੂੰ ਘਰੇ ਨਹੀਂ ਲਿਜਾ ਸਕਦੇ, ਤੇ ਮੈਂ ਇਹਨਾਂ ਕੋਲ ਜਾ ਕੇ ਕਰਨਾ ਕੀ ਹੈ, ਮੈਂ ਤੇਰੀ ਸ਼ਰਨ ਚ ਆ ਗਈ ਹਾਂ।
ਹੂੰ।
ਉਹ ਬੀਬੀ ਬਾਅਦ ਚ ਉਹਦਾ ਨਾਂ ਇਤਿਹਾਸ 'ਚ ਲਿਖਿਆ ਬੀਬੀ।